ਪਹਿਲਗਾਮ ਵਿੱਚ ਘੁੰਮਣ ਗਏ ਸੈਲਾਨੀਆਂ ਤੇ ਆਤੰਕੀ ਹਮਲੇ ਦੀ ਹਰ ਪਾਸੇ ਨਿੰਦਾ ਹੋ ਰਹੀ ਹੈ। ਦੇਸ਼ ਦੇ ਵਿੱਚ ਸੋਗ ਦੀ ਲਹਿਰ ਹੈ, ਇਸ ਲਈ ਹਰ ਇੱਕ ਨਾਗਰਿਕ ਨੇ ਆਪਣੀ ਸੱਚੀ ਸ਼ਰਧਾਂਜਲੀ ਇਹਨਾਂ ਸੈਲਾਨੀਆਂ ਨੂੰ ਦਿੱਤੀ ਹੈ, ਪਾਕਿਸਤਾਨ ਨੂੰ ਫਟਕਾਰ ਪਾਈ ਹੈ। ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਇਹਨਾਂ ਸੈਲਾਨੀਆਂ ਤੇ ਹੋਏ ਹਮਲੇ ਦਾ ਜਵਾਬੀ ਬਦਲਾ ਲੈਣ ਦੀ ਅਪੀਲ ਕੀਤੀ ਗਈ ਹੈ।
ਅਸੀਂ ਇਸ ਗੱਲ ਦੀ ਬੜੀ ਪੁਰਜ਼ੋਰ ਨਿੰਦਾ ਕਰਦੇ ਹਾਂ ਕਿ ਇੰਨੀ ਇੰਟੈਲੀਜੈਂਸ ਆ ਔਰ ਇੰਨੀ ਆਰਮੀ ਲਾ ਰੱਖੀ ਹੈ ਉੱਥੇ, ਤੇ ਕਿਉਂ ਨਹੀਂ ਇਹ ਇਹਦਾ ਜਿਹੜਾ ਵਾ ਜਿਹੜਾ ਇਹਦਾ ਕੋਈ ਤੋੜ ਲੱਭਿਆ ਗਿਆ? ਕਿੱਦਾਂ ਇਹ ਘਟਨਾ ਵਾਪਰੀ? ਕਿਉਂਕਿ ਆਪਾਂ ਜਿਹੜੀ ਹਿੰ- ਜਿਹੜੀ ਇੰਡੀਆ ਦੀ ਸਰਕਾਰ ਆ, ਉਹ ਕਹਿੰਦੀ ਕਿ ਅਸੀਂ ਬੜੇ ਵੱਡਾ ਅਸੀਂ ਉੱਥੇ ਕਾ- ਜਿਹੜਾ ਵਾ ਕਾਮਯਾਬੀ ਕਰਨ ਦੇ, ਪਰ ਜੇ ਇਹ ਘਟਨਾ ਹੋਈ ਆ ਤੇ ਇੰਨੀ ਦੇਰ ਉੱਥੇ ਉਹਨਾਂ ਨੇ ਹਰ ਇੱਕ ਜਾਤੀ ਤੌਰ ਤੇ ਉਹਨਾਂ ਨੇ ਨਾਂ ਪੁੱਛ-ਪੁੱਛ ਕੇ ਤੇ ਬੰਦਿਆਂ ਨੂੰ ਜਿਹੜਾ ਵਾ ਮਾਰਿਆ ਗਿਆ ਵਾ। ਔਰ ਉਸ ਵੇਲੇ ਸਾਡੀਆਂ ਏਜੰਸੀਆਂ ਕਿੱਥੇ ਗਈਆਂ ਸਨ? ਔਰ ਸਾਡੀਆਂ ਮੋਦੀ ਸਾਹਿਬ ਨੂੰ ਚਾਹੀਦਾ ਵਾ ਕਿ ਇਸ ਚੀਜ਼ ਦਾ ਜਿਹੜਾ ਵਾ ਲੋਕਾਂ ਨੂੰ ਜਵਾਬ ਦੇਣ ਔਰ ਮੂੰਹ ਤੋੜਵਾ ਜਿਹੜਾ ਪਾਕਿਸਤਾਨ ਨੂੰ ਜਵਾਬ ਦੇਣਾ ਚਾਹੀਦਾ, ਜਿਨ੍ਹਾਂ ਨੇ ਇਹ ਘਟਨਾ ਕੀਤੀਆਂ ਵਾ। ਸੈਂਟਰ ਸਰਕਾਰ ਜਿਹੜੀ ਸਾਡੀ, ਜਿਹੜੀ ਮੋਦੀ ਦੀ ਸਰਕਾਰ ਆ, ਇਸੇ ਆਣ ਕੇ ਬੜੀ ਫੇਲ ਹੋ ਚੁੱਕੀ ਹੈ, ਕਿਉਂਕਿ ਜਿੱਥੇ ਸੈਲਾਨੀ ਜਿਹੜਾ ਹਰ ਸਾਲ ਜਿਹੜਾ ਵਾ ਉੱਥੇ ਜਾਂਦੇ ਆ ਲੋਕ, ਔਰ ਬਾਹਰ ਬਾਹਰਲੇ ਮੁਲਕਾਂ ਤੋਂ ਵੀ ਕੁਝ ਲੋਕ ਜਾਂਦੇ ਨੇ, ਇੱਥੋਂ ਦੇ ਵੀ ਲੋਕ ਜਾਂਦੇ ਨੇ, ਉੱਥੇ ਕੋਈ ਸੁਰੱਖਿਅਤ ਹੀ ਨਹੀਂ ਆ। ਔਰ ਜਿਹੜੀ ਪਾਰਕ ਆ ਉੱਥੇ ਕੋਈ ਆ ਕੋਈ ਜਿਹੜੀ ਏਜੰਸੀਆਂ ਜਿਹੜੀਆਂ ਇੰਨੀਆਂ ਇਹਨਾਂ ਦੀ, ਉਹਨਾਂ ਨੂੰ ਪਤਾ ਨਹੀਂ ਲੱਗਦਾ ਲੱਗਾ ਵੀ ਇਹ ਜਿਹੜੀ ਘਟਨਾ ਏਡੀ ਵੱਡੀ ਘਟਨਾ ਹੋ ਰਹੀ ਆ, ਇੰਨਾ ਲੰਮਾ ਸਮਾਂ ਉੱਥੇ ਘਟਨਾ ਹੋਈ ਆ ਔਰ ਕਿਸੇ ਨੇ ਉਹਦਾ ਜਿਹੜਾ ਵਾ ਪਤਾ ਨਹੀਂ ਕਿਸੇ ਨੂੰ ਲੱਗਾ, ਕਿਸੇ ਆਰਮੀ ਨੂੰ ਪਤਾ ਨਹੀਂ ਲੱਗਾ, ਕਿਤੇ ਉੱਥੇ ਏਜੰਸੀਆਂ ਜਿਹੜੀਆਂ ਉਹਨਾਂ ਨੂੰ ਪਤਾ ਨਹੀਂ ਲੱਗਾ ਤੇ ਏਡੀ ਵੱਡੀ ਘਟਨਾ ਹੋਈ ਹੈ, ਨਿੰਦਨਯੋਗ ਘਟਨਾ। ਔਰ ਸਾਡੀ ਸਰਕਾਰ ਜਿਹੜੀ ਆ ਸੈਂਟਰ ਦੀ, ਉਹ ਵੀ ਨਾਕਾਮ ਰਹੀ ਹੈ। ਬੜੀ ਨਿੰਦਨਯੋਗ ਘਟਨਾ ਵਾ ਕਿ ਸਾਡੀ ਆਰਮੀ, ਸਾਡੀ ਇੰਟੈਲੀਜੈਂਸ ਔਰ ਸੈਂਟਰ ਦੀਆਂ ਨ- ਜਿਹੜੀਆਂ ਇੰਟੈਲੀਜੈਂਸ ਉਹ ਕਿੱਥੇ ਗਈਆਂ ਉਹ ਟਾਈਮ ਜਦੋਂ ਐਡੀ ਵੱਡੀ ਘਟਨਾ ਹੋਈ ਆ, ਇੰਨੇ ਲੋਕ ਮਾਰੇ ਗਏ ਆ ਔਰ ਇੱਕ ਇੱਕ ਦਾ ਉਹਨਾਂ ਨੇ ਧਰਮ ਪੁੱਛ ਕੇ ਤੇ ਜਿਹੜੇ ਵਾ ਬੰਦੇ ਮਾਰੇ ਨੇ। ਬੜੀ ਮਾੜੀ ਗੱਲ ਆ। ਉੱਥੇ ਕੋਈ ਪ੍ਰਬੰਧ ਨਹੀਂ ਸੀਗਾ, ਉੱਥੇ ਕੋਈ ਏਜੰਸੀ ਨਹੀਂ ਸੀ, ਉੱਥੇ ਆਰਮੀ ਨਹੀਂ ਸੀ। ਖੁੱਲ੍ਹੇ ਆਮ ਜਿੱਦਾਂ ਜਿੱਦਾਂ ਕੋਈ ਕਤਲੇ ਆਮ ਖੁੱਲ੍ਹੇ ਆਮ ਹੋਇਆ ਵਾ, ਕਿਸੇ ਨੇ ਉਹਦਾ ਜਿਹੜਾ ਵਾ ਉਹਦਾ ਪਿੱਛਾ ਨਹੀਂ ਕੀਤਾ, ਕਿਸੇ ਏਜੰਸੀ ਨੇ ਪਿੱਛਾ ਨਹੀਂ ਕੀਤਾ ਔਰ ਕਿਸੇ ਸਾਡੀ ਸਰਕਾਰ ਦੇ ਨੁਮਾਇੰਦੇ ਆ ਜਿਹੜੇ ਉੱਥੇ ਆਰਮੀ ਦੇ ਬੈਠੇ, ਉਹਨਾਂ ਨੇ ਵੀ ਕੋਈ ਸਮਝ ਨਹੀਂ ਲੱਗੀ ਵੀ ਕੀ ਕੀਤਾ। ਇਹ ਬੜੀ ਨਿੰਦਣਯੋਗ ਘਟਨਾ ਵਾ ਔਰ ਅਸੀਂ ਕਹਾਂਗੇ ਕਿ ਮੋਦੀ ਸਾਹਿਬ ਇਹਦਾ ਜਲਦੀ ਤੋਂ ਜਲਦੀ ਜਿਹੜਾ ਇਹਦਾ ਜਵਾਬ ਦਿੱਤਾ ਜਾਵੇ।
ਇਹ ਜਿਹੜੀ ਪਹਿਲਗਾਮ ਦੇ ਵਿੱਚ ਘਟਨਾ ਹੋਈ ਆ, ਇਹ ਬਹੁਤ ਨਿੰਦਣਯੋਗ ਆ। ਇਹਦੇ ਵਿੱਚ ਸਰਕਾਰ ਦਾ ਫੇਲੀਅਰ ਸਾਫ਼ ਦਿਖਾਈ ਦੇ ਰਿਹਾ, ਜਾਂ ਆਪਾਂ ਕਹਿ ਸਕਦੇ ਇਹਦੇ ਪਿੱਛੇ ਏਜੰਸੀਆਂ ਦਾ ਸਾਫ਼-ਸਾਫ਼ ਹੱਥ ਆ। ਤੁਸੀਂ ਦੱਸੋਗੇ ਉੱਥੇ ਐਡਾ ਵੱਡਾ ਪਾਰਕ ਆ, ਇੰਨੇ ਲੋਕ ਉੱਥੇ ਘੁੰਮਣ ਫਿਰਨ ਜਾਂਦੇ ਆ, ਗਏ ਵੀ, ਪਰ ਉੱਥੇ ਕਿਸੇ ਨੂੰ ਇਹ ਨਹੀਂ ਪਤਾ ਲੱਗਾ ਕਿ ਇੰਨੇ ਹਥਿਆਰ ਕਿੱਥੋਂ ਆ ਗਏ। ਐਡੇ ਆਸਾਨ ਤਰੀਕੇ ਦੇ ਨਾਲ ਇਕੱਲੇ ਇਕੱਲੇ ਬੰਦੇ ਨੂੰ ਪੁੱਛ ਕੇ, ਜਿੱਦਾਂ ਕਿ ਫਿਲਮਾਂ ਦੇ ਵਿੱਚ ਹੁੰਦਾ, ਉੱਥੇ ਮਾਰਿਆ ਗਿਆ, ਮੌਤ ਦੇ ਘਾਟ ਉਤਾਰਿਆ ਗਿਆ।
ਇਹ ਬਹੁਤ ਜ਼ਿਆਦਾ ਘਟਨਾ ਜਿਹੜੀ ਆ ਮਾੜੀ ਹੋਈ ਆ। ਅਸੀਂ ਸਖਤ ਸ਼ਬਦਾਂ 'ਚ ਪਾਕਿਸਤਾਨ ਸਰਕਾਰ ਦੀ ਵੀ ਨਿੰਦਾ ਕਰਦੇ ਹਾਂ ਔਰ ਅਸੀਂ ਮੋਦੀ ਸਰਕਾਰ ਦੀ ਵੀ ਨਿੰਦਾ ਕਰਦੇ ਹਾਂ, ਜਿਨ੍ਹਾਂ ਦਾ ਐਡਾ ਵੱਡਾ ਫੇਲੀਅਰ ਹੈ ਕਿ ਉਹਨਾਂ ਨੂੰ ਇੰਨਾ ਪਤਾ ਹੀ ਨਹੀਂ ਲੱਗਾ ਵੀ ਇੱਥੇ ਕੀ ਹੁੰਦਾ, ਇੰਨੀ ਆਰਮੀ ਲੱਗੀ ਆ, ਵੀ ਸਾਡੇ ਲੋਕ ਸੁਰੱਖਿਅਤ ਨਹੀਂ ਹੈਗੇ। ਅਸੀਂ ਇਹ ਮੋਦੀ ਸਾਹਿਬ ਨੂੰ ਵੀ ਕਹਿੰਦੇ ਆ ਕਿ ਇਹਦਾ ਛੇਤੀ ਤੋਂ ਛੇਤੀ ਮੂੰਹ ਤੋੜਵਾਂ ਜਵਾਬ ਦਿੱਤਾ ਜਾਵੇ, ਤਾਂ ਜੋ ਸਾਡੇ ਲੋਕਾਂ ਨੂੰ ਪਤਾ ਚੱਲੇ ਕਿ ਅਸੀਂ ਭਾਰਤ ਦੇ ਵਿੱਚ ਸੁਰੱਖਿਅਤ ਹਾਂ। ਔਰ ਇੱਕ ਅਸੀਂ ਹੋਰ ਗੱਲ ਕਰਦੇ, ਸਖਤ ਸ਼ਬਦਾਂ ਤਾੜਨਾ ਕਰਦੇ ਹਾਂ, ਜਿਹੜਾ ਸਾਡੇ ਧਰਮ ਦੇ ਨਾਂ ਤੇ ਇਹਨਾਂ ਨੇ ਨਾਂ ਪੁੱਛ-ਪੁੱਛ ਕੇ ਬੰਦੇ ਮਾਰੇ ਆ, ਇਹਦੇ ਨਾਲ ਸਾਡੇ ਲੋਕਾਂ ਨੂੰ ਕੋਈ ਫਰਕ ਨਹੀਂ ਪਊਗਾ। ਸਾਡੇ ਭੈਣ ਭਰਾ ਸਾਰੇ ਦੇਸ਼ ਦੀ ਏਕਤਾ ਜਿਹੜੀ ਇੱਕ ਮੁੱਠ ਆ ਤੇ ਇੱਕ ਮੁੱਠ ਹੀ ਰਹੂਗੀ। ਅਸੀਂ ਸਾਰੇ ਜਣੇ ਰੋਸ ਮਾਰਚ ਕਰਦੇ ਆ, ਇਹਦੇ ਵਿੱਚ ਕੋਈ ਇਦਾਂ ਦਾ ਬੰਦਾ ਨਹੀਂ ਹੈਗਾ ਕਿ ਅਸੀਂ ਇੱਕ ਦੂਜੇ ਦਾ ਧਰਮ ਪੁੱਛ ਕੇ ਰੋਸ ਮਾਰਚ ਕਰਦੇ ਆ। ਅਸੀਂ ਫਿਰ ਤੋਂ ਸਖਤ ਸ਼ਬਦਾਂ ਨਾਲ ਤਾੜਨਾ ਕਰਦੇ ਆ, ਇਹੋ ਜਿਹੇ ਅਨਸਰਾਂ ਨੂੰ ਜਲਦੀ ਤੋਂ ਜਲਦੀ ਫੜ ਕੇ ਜੇਲ੍ਹ ਦੇ ਪਿੱਛੇ ਦੇਣਾ ਚਾਹੀਦਾ।
Bureau report, G K R T V.